ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਤੇ ਇਹ ਹੈਗਾ ਜੀ ਸਵੇਰ ਦਾ ਟਾਈਮ, ਸਵੇਰ ਦੇ ਵੱਜੇ ਹੋਏ ਸੀ ਸਾਢੇ ਸਾਢੇ ਕੁ ਤਿੰਨ, ਸਾਢੇ ਤਿੰਨ ਪੌਣੇ ਚਾਰ ਦਾ ਟਾਈਮ ਸੀ। ਸਰਦਾਰ ਜੀ ਤੇ ਸਿਮਰਨ ਹੋ ਗਏ ਸੀ ਤਿਆਰ, ਕਿਉਂਕਿ ਇਨ ਸਰਦਾਰ ਜੀ ਨੇ ਜਾਣਾ ਸੀ ਅੱਜ ਬਿਆਸ ਬਾਬਾ ਜੀ ਦੇ ਡੇਰੇ ਦਰਸ਼ ਦਰਸ਼ਨਾਂ ਲਈ। ਤੇ ਸਰਦਾਰ ਜੀ ਤਿਆਰ ਹੋ ਗਏ ਸੀ ਤੇ ਰੋਟੀ ਵਗੈਰਾ ਇਹਨਾਂ ਨੇ ਇੱਕ ਇੱਕ ਰੋਟੀ, ਮੈਂ ਮਿੱਠੀਆਂ ਰੋਟੀਆਂ ਲਾਹੀਆਂ ਸੀ, ਉਹ ਬਣਾ ਕੇ ਖਵਾ ਦਿੱਤੀਆਂ ਸੀ। ਤੇ ਹੁਣ ਜਾਂਦੇ ਨੇ ਸਰਦਾਰ ਜੀ ਬਿਆਸ, ਮੋਟਰ ਬਾਈਕ 'ਤੇ ਹੀ ਜਾਣਗੇ, ਮੋਟਰਸਾਈਕਲ 'ਤੇ। ਤੇ ਸਿਮਰਨ ਕਹਿੰਦਾ ਮੈਂ ਨਾਲ ਜਾਣਾ, ਫਿਰ ਸਿਮਰਨ ਨਾਲ ਵਗ ਗਿਆ ਸੀ। ਤੇ ਫਿਰ ਇਸ ਤੋਂ ਬਾਅਦ ਮੈਂ ਸੌਂ ਗਈ ਸੀ, ਫਿਰ ਮੈਂ ਉੱਠੀ ਹਾਂ ਸੁਬਾਹ ਪੰਜ ਵਜੇ। ਤੇ ਲਓ ਜੀ, ਆਪਣਾ ਇਹ ਹੈਗਾ ਸੁਬਾਹ ਦਾ ਟਾਈਮ। ਮੈਂ ਸਾਢੇ ਕੁ ਛੇ ਵਜੇ ਰੋਟੀ ਲੱਗ ਗਈ ਸੀ, ਸਾਢੇ ਕੁ ਛੇ ਵਜੇ ਦਾ ਟਾਈਮ ਹੈ ਇਹ। ਮੈਂ ਤੇ ਮਨਿੰਦਰ ਸੀ ਰੋਟੀ ਨੂੰ, ਤੇ ਮਿੱਠੀਆਂ ਰੋਟੀਆਂ ਸੀ। ਮੈਂ ਕਿਹਾ ਚੱਲ ਅੱਜ ਪੁਦੀਨੇ ਦੀ ਚਟਨੀ ਪਈ ਆ, ਉਹਦੇ ਨਾਲ ਖਾ ਲਾਂਗੇ, ਹੈ ਨਾ, ਤੇ ਬਹੁਤ ਜ਼ਿਆਦਾ ਟੇਸਟੀ ਲੱਗਦੀਆਂ ਨੇ। ਤੇ ਇੱਧਰ ਮੈਂ ਲੱਗੀ ਹੋਈ ਸੀ ਫਟਾਫਟ ਮਿੱਠੀਆਂ ਰੋਟੀਆਂ ਬਣਾਉਣ, ਕਿਉਂਕਿ ਇਸ ਤੋਂ ਬਾਅਦ ਫਿਰ ਮੈਂ ਕਰਨਾ ਸੀ ਸਾਫ਼ ਸਫਾਈਏ ਦਾ ਕੰਮ ਸ਼ੁਰੂ, ਝਾੜ ਝੜੀਏ ਦਾ ਕੰਮ ਕਰਨਾ ਸੀ। ਤੇ ਮੈਂ ਕਿਹਾ ਚੱਲ ਪਹਿਲਾਂ ਰੋਟੀ ਦਾ ਕੰਮ ਨਿਬੇੜਾਂ, ਜੇ ਰੋਟੀ ਦਾ ਨਿਬੜ ਜੂਗਾ ਵੀ ਫੇਰ ਹੀ ਆਪਣਾ ਝਾੜ ਝੜੀਏ ਦਾ ਕੰਮ ਸ਼ੁਰੂ ਹੋਊਗਾ। ਤੇ ਲਓ ਜੀ, ਰੋਟੀ ਵਗੈਰਾ ਅਸੀਂ ਖਾ ਲਈ ਸੀ ਮਾਂ ਮਾਂ ਪੁੱਤ ਨੇ ਦੋਹਾਂ ਨੇ। ਤੇ ਮਨਿੰਦਰ ਕਰੀ ਜਾਂਦਾ ਤੇ ਵੀਡੀਓ ਸ਼ੂਟ। ਸਭ ਤੋਂ ਪਹਿਲਾਂ ਮੈਂ ਸਟਾਰਟ ਕੀਤਾ ਰਸੋਈ ਤੋਂ। ਤੇ ਰਸੋਈ ਦੇ ਜਿਹੜੇ ਸਾਰੇ ਉੱਤੇ ਜੋ ਮਤਲਬ ਕਿ ਸਮਾਨ ਮੇਰਾ ਰੱਖਿਆ ਹੋਇਆ ਸੀ, ਸਾਬਣਾਂ ਵਗੈਰਾ ਤੇ ਤੇਲ ਦੀਆਂ ਸ਼ੀਸ਼ੀਆਂ ਵਗੈਰਾ, ਸਾਰਾ ਉਹ ਲਾਹ ਕੇ ਜਿਹੜਾ ਉੱਪਰ ਮੇਰਾ ਕੱਪੜਾ ਕਾਗਜ਼ ਵਿਛਾਇਆ ਹੋਇਆ ਸੀ, ਉਹਨੂੰ ਸਾਰਾ ਮੈਂ ਚੰਗੀ ਤਰ੍ਹਾਂ ਮਤਲਬ ਕਿ ਕਾਗਜ਼ ਉਤਾਰ ਹੀ ਦਿੱਤਾ ਸੀ। ਮੈਂ ਕਿਹਾ ਚੱਲ ਹੁਣ ਆਪਾਂ ਇਹਦੇ ਉੱਤੇ ਕੁਛ ਹੋਰ ਚੀਜ਼ ਵਿਛਾ ਦਾਂਗੇ। ਤੇ ਉਹ ਮੈਂ ਸਾਰਾ ਮਤਲਬ ਕਿ ਉੱਪਰੋਂ ਸੈਟਿੰਗ ਜਿਹੀ ਕਰਕੇ ਕੱਪੜਾ ਜਾਂ ਉਹ ਮਤਲਬ ਕਿ ਇੱਕ ਕਾਗਜ਼ ਹੋਰ ਪਿਆ ਸੀ, ਉਹ ਵਿਛਾ ਦਿੱਤਾ ਸੀ ਉਹਦੇ ਉੱਤੇ, ਤੇ ਸਾਬਣਾਂ ਵਗੈਰਾ ਸਾਰਾ ਟਿਕ ਗਿਆ ਸੀ। ਫਿਰ ਮੈਂ ਡੱਬੇ ਵਗੈਰਾ ਚੰਗੀ ਤਰ੍ਹਾਂ ਸਫਾਈ ਕਰ ਦਿੱਤੀ ਸੀ, ਲੀਰਾ ਫੇਰਾ ਫੇਰ ਕੇ, ਸਰਫ ਵਾਲੀ ਲੀਰ ਫੇਰ ਕੇ, ਫਿਰ ਦੂਜੀ ਸੁੱਕੀ ਲੀਰ ਫੇਰੀ, ਫਿਰ ਸਾਰੇ ਡੱਬੇ ਸਾਫ਼ ਕਲੀਨ ਹੋ ਗਏ।
ਹੁਣ ਤਾਂ ਲੀਰਾਂ ਫੇਰਨੀਆਂ, ਫਿਰ ਮੈਂ ਉਹਨਾਂ ਅੰਦਰ ਸਾਫ਼ ਕਰ ਦਿੰਦਾ।
ਤੇ ਇਸ ਤੋਂ ਬਾਅਦ ਫਿਰ ਜਿੱਥੇ ਮੈਂ ਗਲਾਸ ਕੌਲੀਆਂ ਰੱਖਦੀ ਹਾਂ, ਉਹ ਸਾਰੀ ਸੈਲਫ ਸਾਫ਼ ਕਰ ਦਿੱਤੀ ਆ। ਤੇ ਲਓ ਜੀ, ਆਪਣਾ ਇੱਧਰੋਂ ਕਿਚਨ ਦਾ ਕੰਮ ਹੋ ਗਿਆ ਸੀ ਸਾਫ਼ ਸੁਥਰਾ। ਤੇ ਫਿਰ ਮੈਂ ਲੱਗ ਗਈ ਸੀ ਕੰਧ ਦੇ ਕੰਧ ਦੇ ਉੱਪਰ ਮਤਲਬ ਕਿ ਗਿੱਲਾ ਇੱਕ ਛੋਟਾ ਜਿਹਾ ਤੌਲੀਆ ਪਿਆ ਸੀ, ਛੋਟਾ ਜਿਹਾ ਹੈਂਡ ਵਾਸ਼ ਕਰਨ ਮਤਲਬ ਕਿ ਹੱਥ ਸਾਫ਼ ਕਰਨ ਵਾਸਤੇ ਰੱਖਿਆ ਹੋਇਆ ਸੀ ਉਹ। ਤੇ ਮੈਂ ਕਿਹਾ ਚੱਲ ਇਹਦੇ ਨਾਲ ਚੰਗੀ ਤਰ੍ਹਾਂ ਕੰਧ ਸਾਫ਼ ਹੋ ਜੂਗੀ, ਆਪਾਂ ਇਹ ਹੋਰ ਲੈ ਆਵਾਂਗੇ ਨਵਾਂ। ਤੇ ਉਹ ਮੈਂ ਸਾਰੀ ਕੰਧ ਉਹਦੇ ਨਾਲ ਸਾਫ਼ ਕਰ ਦਿੱਤੀ ਸੀ। ਤੇ ਇਸ ਤੋਂ ਬਾਅਦ ਫਿਰ ਮੈਂ ਲੱਗ ਗਈ ਸੀ ਬੋਰੀਆਂ ਦੀ ਸੈਟਿੰਗ ਕਰਨ, ਜੋ ਕਣਕ ਵਾਲੀਆਂ ਬੋਰੀਆਂ ਪਈਆਂ ਸੀ ਉਹ ਸੈੱਟ ਕਰਕੇ ਰੱਖ ਦਿੱਤੀਆਂ। ਤੇ ਫਿਰ ਮੈਂ ਆ ਗਈ ਸੀ ਜੀ ਭਾਂਡੇ ਮਾਂਜਣ ਵਾਸਤੇ ਇੱਧਰ। ਮੈਂ ਕਿਹਾ ਭਾਂਡਿਆਂ ਦਾ ਗਰਾ ਲੱਗਿਆ ਪਿਆ, ਸਾਰੇ ਫਟਾਫਟ ਭਾਂਡੇ ਮਾਂਜ ਦੇਵਾਂ।
ਲੋ ਜੀ, ਰਸੋਈ ਆਪਣੀ ਸਾਰੀ ਸਾਫ਼ ਸੁਥਰੀ ਕਰ ਦਿੱਤੀ ਆ, ਸਾਰੀ ਝਾੜਤੀ, ਕਿਉਂਕਿ ਹਨੇਰੀ ਬਹੁਤ ਜ਼ਿਆਦਾ ਆਈ ਸੀ ਰਾਤ, ਤੇ ਸਾਰੀ ਸਾਫ਼ ਕਰ ਦਿੱਤੀ ਆ ਰਸੋਈ। ਇਦਾਂ ਦਾ ਕਵਰ ਫਸਾ ਦਿੱਤਾ ਹੁਣ ਇਹ ਤੇ, ਆਹ ਵਾਲਾ ਕਵਰ ਵਿਛਾਇਆ ਇਹਨਾਂ ਤੇ।
ਤੇ ਸਾਰੀ ਰਸੋਈ ਸਾਫ਼, ਸਿਰਫ ਪੋਚਾ ਲਗਾਉਣਾ ਰਹਿ ਗਿਆ। ਭਾਂਡੇ ਮਾਂਜਤੇ, ਦੁੱਧ ਨੂੰ ਉਬਾਲੀ ਦੇਤੀ, ਇੱਧਰ ਬੋਰੀਆਂ ਰੱਖਤੀਆਂ। ਤੇ ਰਸੋਈ ਕਾਹਦੀ ਝਾੜੀ ਜੀ ਅੱਜ ਤਾਂ ਮੈਥੋਂ ਮੈਂ ਆਪਦੇ ਹੱਥੀਂ ਨੁਕਸਾਨ ਹੋ ਗਿਆ। ਦੇਖੋ ਮੇਰਾ ਜੋ ਆਈ ਰੈਡਮੀ ਦਸ ਪ੍ਰੋ ਫੋਨ ਸੀ ਹਨਾ, ਸਾਰਾ ਫੁੱਟ ਗਿਆ। ਦੇਖੋ ਸਟੈਂਡ ਦੇ ਉੱਤੇ ਵੀਡੀਓ ਬਣਾਉਂਦੀ ਸੀ, ਸਟੈਂਡ 'ਚ ਲੱਤ ਫਸ ਗਈ ਤੇ ਜਿਹਦੇ ਨਾਲ ਸਟੈਂਡ ਸਮੇਤ ਹੀ ਫੋਨ ਨੀਚੇ ਡਿੱਗ ਗਿਆ ਤੇ ਸਾਰੀ ਆ ਸਕਰੀਨ ਸਾਰੀ ਝੜ ਗਈ। ਦੇਖੋ ਆਹ ਵਾਲੀ ਸਕਰੀਨ ਸਾਰੀ ਝੜ ਗਈ। ਆਪਦੇ ਹੱਥੋਂ ਆਪੇ ਨੁਕਸਾਨ ਕਰ ਲਿਆ, ਘਰ ਝਾੜਨਾ ਮੈਨੂੰ ਮਹਿੰਗਾ ਪੈ ਗਿਆ। ਦੱਸੋ ਹੁਣ ਕੀ ਇਲਾਜ ਹੋਊ? ਹਾਲੇ ਸਰਦਾਰ ਜੀ ਗਏ ਹੋਏ ਨੇ ਬਿਆਸ, ਤੇ ਜਦੋਂ ਆਉਣਗੇ ਸਰਦਾਰ ਜੀ ਪਤਾ ਨਹੀਂ ਹਾਲੇ ਕੀ ਕਹਿਣਗੇ। ਬਹੁਤ ਡਰ ਲੱਗ ਰਿਹਾ ਹੁਣ, ਦੱਸ ਕੀ ਬਣੂ। ਆ ਦੇਖੋ ਸਾਰੀ ਸਕਰੀਨ ਝੜ ਗਈ ਇਹਦੀ। ਫੋਨ ਇਹ 'ਤੇ ਆਉਂਦਾ ਵੀ ਆ ਪਰ ਚੱਕਿਆ ਨਹੀਂ ਜਾਂਦਾ ਕਿਉਂਕਿ ਸਕਰੀਨ ਝੜ ਗਈ ਹੈ ਇਹਦੀ। ਤੇ ਲੋ ਜੀ ਹੁਣ ਆਪਾਂ ਚੱਲਦੇ ਹਾਂ ਕਮਰੇ ਦੇ ਵਿੱਚ, ਬਾਹਰ ਤੁਹਾਨੂੰ ਦਿਖਾਉਂਦੇ ਹਾਂ ਹਾਲਤ ਵਿਹੜੇ ਦੀ। ਦੇਖੋ ਸਾਰਾ ਗਾਂਹ ਪਿਆ ਪਿਆ ਬਾਹਰ, ਹਲੇ ਅੰਦਰੋਂ ਸਾਰਾ ਕਰਨ ਵਾਲਾ ਪਿਆ। ਹੁਣ ਅੰਦਰੋਂ ਕਰਦੇ ਹਾਂ ਆਪਾਂ ਸਫਾਈ।
ਲਓ ਜੀ ਆਪਾਂ ਰਸੋਈ ਦਾ ਸਾਰਾ ਕਲੀਨਿੰਗ ਕਰਕੇ ਫਿਰ ਆ ਗਏ ਸੀ ਆਪਾਂ ਕਮਰੇ ਦੇ ਵਿੱਚ। ਸਾਰੇ ਕਮਰੇ ਦੀ ਦੇਖੋ ਹਾਲਤ ਬਹੁਤ ਜ਼ਿਆਦਾ ਖਰਾਬ ਹੋਈ ਪਈ ਸੀ, ਕਿਉਂਕਿ ਹਨੇਰੀ ਤੋਂ ਇੱਕ ਦਿਨ ਪਹਿਲਾਂ, ਹਨੇਰੀ ਤੋਂ ਬਾਅਦ ਮੈਂ ਝਾੜ ਝੜੀਏ ਦਾ ਕੰਮ ਸ਼ੁਰੂ ਕੀਤਾ ਸੀ। ਚਲੋ ਜੀ ਸਾਰੀ ਸੈਲਫ ਮਤਲਬ ਕਿ ਮੋਰੀਆਂ ਵਿੱਚ ਦੀਆਂ ਲੀਰਾਂ ਫੇਰ ਦਿੱਤੀਆਂ ਸੀ ਅਤੇ ਬੈੱਡ ਦਾ ਜੋ ਦਰਾਜ ਸੀ ਉਹ ਵੀ ਸਾਫ਼ ਕਰ ਦਿੱਤਾ ਸੀ। ਅਤੇ ਇਸ ਤੋਂ ਬਾਅਦ ਫਿਰ ਮੈਂ ਗੱਦਾ ਚੱਕ ਕੇ ਸਾਰਾ ਬੈੱਡ ਉੱਤੇ ਮਤਲਬ ਕਿ ਥੋੜ੍ਹੀ ਗਿੱਲੀ ਸੁੱਕੀ ਲੀਰ ਫੇਰ ਕੇ ਉਹਦੇ ਨਾਲ ਸਾਰਾ ਸਾਫ਼ ਕਰ ਕਰ ਦਿੱਤਾ ਸੀ। ਅਤੇ ਬਾਕੀ ਇਹਦੇ ਵਿੱਚ ਮੈਂ ਮਤਲਬ ਕਿ ਬੈੱਡ ਦੇ ਵਿੱਚੋਂ ਨਾ ਇੱਕ ਮੈਨੇ ਮਤਲਬ ਕਿ ਜੋ ਮੇਰੀ ਭਰਜਾਈ ਨੂੰ ਕੋਟੀ ਦੇਣੀ ਸੀ, ਮੈਂ ਕਿਹਾ ਚੱਲ ਹੁਣ ਛੁੱਟੀਆਂ 'ਚ ਰਹਿਣ ਆਊਗੀ, ਅਤੇ ਜੋ ਵਾਈਟ ਜਿਹੀ ਕੋਟੀ ਆ ਉਹ ਮੈਂ ਚੱਕ ਕੇ ਕੱਢ ਕੇ ਬਾਹਰ ਰੱਖ ਦਿੱਤੀ ਸੀ। ਜੋ ਮੇਰੀ ਭਰਜਾਈ ਦੇ ਖੁੱਲ੍ਹੀ ਕੋਟੀ ਸੀ ਉਹ ਮੈਨੂੰ ਦੇ ਦਿੱਤੀ, ਕਹਿੰਦੀ ਤੇ ਤੁਸੀਂ ਪਾ ਲਿਓ। ਫਿਰ ਮੈਂ ਉਹ ਦੋਹੇ ਕੋਟੀਆਂ ਸਾਂਭ ਦਿੱਤੀਆਂ ਸੀ, ਇਹਦੇ ਵਿੱਚ ਬੈਗ ਦੇ ਵਿੱਚ ਪਾ ਕੇ ਰੱਖ ਦਿੱਤੀਆਂ ਸੀ। ਅਤੇ ਇਸ ਤੋਂ ਬਾਅਦ ਜੀ ਕਮਰਾ ਸਾਰਾ ਸਾਫ਼ ਸਫਾਈਆ ਹੋ ਗਿਆ ਸੀ। ਫਿਰ ਮੈਂ ਆ ਗਈ ਸੀ, ਮੈਂ ਕਿਹਾ ਚੱਲ ਹੁਣ ਬਾਹਰੋਂ ਵਿਹੜਾ ਧੋਂਦੇ ਹਾਂ, ਅਤੇ ਮੈਂ ਲੱਗ ਗਈ ਸੀ ਇੱਧਰੋਂ ਬਾਥਰੂਮ ਧੋਣ। ਫਟਾਫਟ ਮੈंने ਸਾਰਾ ਬਾਥਰੂਮ ਧੋ ਦਿੱਤਾ। ਕੱਪੜੇ ਧੋਣ ਵਾਲੇ ਬਰੱਸ਼ ਨਾਲ ਧੋਤਾ ਜਾਂਦਾ, ਕਿਉਂਕਿ ਬਾਥਰੂਮ ਦੇ ਵਿੱਚ ਨਾ ਇੱਕ ਪਾਸੇ ਪਾਣੀ ਖੜ੍ਹਦਾ ਅਤੇ ਉੱਥੇ ਉੱਲੀ ਜਿਹੀ ਉੱਠ ਖੜ੍ਹਦੀ ਹੈ ਅਤੇ ਫਿਰ ਸਾਰਾ ਚੰਗੀ ਤਰ੍ਹਾਂ ਧੋਣਾ ਪੈਂਦਾ ਬਾਥਰੂਮ। ਅਤੇ ਲਓ ਜੀ ਆਪਾਂ ਨੇ ਬਾਥਰੂਮ ਵਗੈਰਾ ਧੋ ਦਿੱਤਾ ਸੀ ਅਤੇ ਫਿਰ ਮੈਂ ਲੱਗ ਗਈ ਸੀ ਇੱਧਰ ਬੂਟਿਆਂ ਨੂੰ ਪਾਣੀ ਦੇਣ ਅਤੇ ਨਾਲੇ ਬੂਟਿਆਂ ਦੇ ਉੱਤੇ ਪਾਣੀ ਪਾਉਣ। ਮੈਂ ਕਿਹਾ ਚੱਲ ਬੂਟੇ ਵੀ ਬਹੁਤ ਗਰਦ ਨਾਲ ਭਰੇ ਪਏ ਨੇ, ਇਹਨਾਂ ਨੂੰ ਵੀ ਸਾਫ਼ ਕਰ ਦਿੰਦੇ ਹਾਂ। ਚਲੋ ਜੀ ਵਿਹੜਾ ਧੋ ਅੱਧਾ ਆਪਣਾ ਸਾਰਾ ਵਿਹੜਾ ਮਤਲਬ ਕਿ ਸਾਰੇ ਵਾਂਗ ਹੀ ਤਕਰੀਬਨ ਸਾਰੇ ਵਾਂਗ ਹੀ ਧੋਤਾ ਗਿਆ ਵਿਹੜਾ, ਅਤੇ ਰਹਿ ਗਿਆ ਸੀ ਆਪਣਾ ਹੁਣ ਕੂਲਰ ਦੀ ਸਾਫ਼ ਸਫਾਈਆ ਕਰਨੀ। ਕੂਲਰ ਵੀ ਮੈਂ ਕਿਹਾ ਚੱਲ ਲੱਗਦੇ ਹੱਥ ਧੋਈ ਦਿੰਦੀ ਹਾਂ, ਕਿਉਂਕਿ ਮਿੱਟੀ ਨਾਲ ਬਹੁਤ ਜ਼ਿਆਦਾ ਭਰਿਆ ਪਿਆ ਸੀ ਕੂਲਰ ਹਨੇਰੀ ਕਰਕੇ। ਅਤੇ ਅਸੀਂ ਏ ਸੀ ਰਿਪੇਅਰ ਹਾਲੇ ਕਰਾਈ ਨਹੀਂ ਹੈਗੀ, ਕਿਉਂਕਿ ਜੀ ਹਾਲੇ ਏ ਸੀ ਦਾ ਟਾਈਮ ਨਹੀਂ ਹੋਇਆ ਹੈਗਾ ਲਗਾਉਣ ਨੂੰ, ਕਿਉਂਕਿ ਜਦੋਂ ਜੀਰੀਆਂ ਲੱਗ ਜਾਂਦੀਆਂ ਨੇ ਫਿਰ ਏ ਸੀ ਲਗਾਉਣਾ ਚਾਹੀਦਾ। ਜੇ ਆਪਾਂ ਇਸ ਤੋਂ ਪਹਿਲਾਂ ਏ ਸੀ ਮਤਲਬ ਕਿ ਲਗਾ ਲਗਾਵਾਂਗੇ ਤਾਂ ਆਪਾਂ ਨੂੰ ਕਈ ਬਿਮਾਰੀਆਂ ਲੱਗਦੀਆਂ ਨੇ। ਇਸ ਲਈ ਫਿਰ ਅਸੀਂ ਕੂਲਰ ਹੀ ਲਾਉਂਦੇ ਹਾਂ। ਕੂਲਰ ਪਾਣੀ ਦਾ ਭਰ ਲਾਉਂਦੇ ਹਾਂ ਅਤੇ ਮਤਲਬ ਕਿ ਆਪਣਾ ਕਮਰਾ ਬਿਲਕੁਲ ਏ ਸੀ ਵਾਂਗੂ ਕੂਲ ਕੂਲ ਹੋ ਜਾਂਦਾ ਅਤੇ ਬਹੁਤ ਵਧੀਆ ਨੀਂਦ ਆਉਂਦੀ ਹੈ ਕੂਲਰ ਲਗਾ ਕੇ ਵੀ, ਠੰਡਾ ਠੰਡਾ ਹੋ ਜਾਂਦਾ ਕਮਰਾ ਸਾਰਾ।
ਤੇ ਮੈਂ ਕਿਹਾ ਚੱਲ ਹੁਣ ਕੂਲਰ ਦੀ ਵੀ ਸਫਾਈ ਆਪਾਂ ਕਰੀ ਲੈਂਦੇ ਹਾਂ। ਤੇ ਲੋ ਜੀ, ਕੂਲਰ ਆਪਾਂ ਸਾਰਾ ਅੰਦਰੋਂ ਧੋ ਦਿੱਤਾ ਸੀ ਤੇ ਜਿਹੜੇ ਇਹਦੇ ਸਾਈਡਾਂ ਦੇ ਸ਼ਟਰ ਜੇ ਸੀ, ਉਹ ਵੀ ਸਾਰੇ ਮੈਂ ਧੋ ਕੇ ਰੱਖ ਦਿੱਤੇ ਸੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਤੇ ਲੋ ਜੀ, ਹੁਣ ਮੇਰੇ ਕੰਮ ਨਿਬੜੇ ਨੇ ਤੇ ਸਾਰੇ ਕੰਮ ਮਤਲਬ ਕਿ ਸਾਰੇ ਹੁਣ ਮੇਰੇ ਕੰਮ ਨਿਬੜ ਗਏ ਨੇ, ਸਾਰਾ ਕਲੀਨਿੰਗ ਕਰ ਦਿੱਤਾ। ਹਨੇਰੀ ਨੇ ਬਹੁਤ ਜ਼ਿਆਦਾ ਗੰਦ ਪਾਤਾ ਸੀ। ਤੇ ਹੁਣ ਮੈਂ ਧਰੇ ਨੇ ਚਾਵਲ, ਨਮਕੀਨ ਚਾਵਲ ਕਰੇ ਨੇ ਮੈਂ ਤੇ ਮਨਿੰਦਰ ਹੀ ਖਾਣ ਵਾਲੇ, ਸਰਦਾਰ ਜੀ ਗਏ ਹੋਏ ਨੇ ਬਿਆਸ। ਤੇ ਮੈਂ ਕਿਹਾ ਚੱਲ ਚਾਵਲ ਹੀ ਕਰ ਲੈਣੇ ਆ। ਦੇਖੋ ਜੀ, ਤੁਹਾਡਾ ਸਾਡਾ ਕਮਰਾ ਦੇਖੋ ਕਲੀਨ ਕਲੀਨ ਹੋ ਗਿਆ। ਦੇਖੋ ਕਮਰਾ ਬਹੁਤ ਵਧੀਆ ਕਲੀਨ ਕਲੀਨ ਕਰ ਦਿੱਤਾ, ਸਾਰਾ ਸਾਫ਼ ਕਰ ਦਿੱਤਾ ਸਾਰਾ। ਤੇ ਆ ਕੱਪੜੇ ਸਿਲਾਈ ਵਾਲੇ ਨੇ। ਤੇ ਹੁਣ ਚੱਲਦੇ ਆਪਾਂ ਕਿਚਨ ਦੇ ਵਿੱਚ। ਕੱਪੜੇ ਵਗੈਰਾ ਮੈਂ ਸਾਰੇ ਧੋ ਦਿੱਤੇ ਨੇ, ਤਾਰਾ ਭਰੀ ਪਈ ਆ ਕੱਪੜੇ ਦੀ। ਹਾਲੇ ਮੈਂ ਅੱਧੇ ਕੱਪੜੇ ਚੱਕਦੇ, ਚਾਦਰਾਂ ਵਗੈਰਾ ਮੈਂ ਕਿਹਾ ਚੱਲ ਕੱਲ੍ਹ ਨੂੰ ਧੋਵਾਂਗੀ। ਚਲੋ ਜੀ, ਆ ਗਏ ਆਪਾਂ ਰਸੋਈ ਦੇ ਵਿੱਚ, ਪੋਚਾ ਵਗੈਰਾ ਲਾ ਦਿੱਤਾ ਸੀ। ਇੱਧਰ ਧਰੇ ਹੋਏ ਨਮਕੀਨ ਚਾਵਲ, ਇੱਧਰ ਪਈ ਆ ਕਣਕ ਸੰਭਾਲਣ ਵਾਲੀ। ਦੇਖੋ ਕਣਕ ਸਵੇਰੇ ਸੰਭਾਲਦੀ ਸੰਭਾਲਦੀ ਮੇਥੋਂ ਫੋਨ ਮਤਲਬ ਕਿ ਸਟੈਂਡ ਦੇ ਵਿੱਚੋਂ ਫੋਨ ਹੀ ਡਿੱਗ ਗਿਆ, ਜਿਹਦੇ ਨਾਲ ਸਕਰੀਨ।
ਲੋ ਜੀ, ਇਹ ਹੈਗਾ ਸ਼ਾਮ ਦਾ ਟਾਈਮ ਤੇ ਸਰਦਾਰ ਜੀ ਆ ਗਏ ਸੀ ਬਿਆਸ ਤੋਂ ਬਾਬਾ ਜੀ ਦੇ ਡੇਰੇ ਦਰਸ਼ਨ ਕਰਕੇ।
ਹੂੰ। ਟੋਪੀ ਇਹਦੇ ਸਿਰ ਤੇ ਐਂ ਲੱਗਦਾ ਜਿਵੇਂ ਟੋਕਰਾ ਤੇਰੇ ਹੁੰਦਾ।
ਰਾਤ ਸਮੇਂ ਜੀ
ਰਾਹ ਸਾਹਮਣੇ ਰੈਡੀ, ਰਾਹ ਸਾਹਮਣੇ ਰੈਡੀ।
ਆ
ਟੋਪੀ ਮੈਂ ਕਿਹਾ ਇਹਦੇ ਸਿਰ ਤੇ ਐਂ ਲੱਗਦਾ ਜਿਵੇਂ ਟੋਕਰਾ ਤੇਰੇ ਹੁੰਦਾ।
ਰਾਤ ਮੇਰੀ ਗੁੱਗੋ ਜੀ ਠੀਕ ਆ
ਉੱਥੇ ਨਾ ਕਹਿੰਦਾ ਫੜ ਕੇ ਲਾ ਦੇ
ਹੈ। ਇੱਧਰ ਤਾਂ ਡੈਡੀ ਤੇ ਡੈਡੀ ਬੈਕ ਹੋਇਆ ਸੀ ਮੈਂ ਮਗਰ।
ਫੜੇ ਨਹੀਂ ਹੈਗੇ ਜਮੀ।
ਮੋਟਰਸਾਈਕਲ ਕਢਾ ਦਾ ਤੂੰ।
ਉਹ ਉੱਥੇ ਅੰਦਰ ਲਾ ਦੀ ਪੁੱਤ, ਆ ਸਮਾਨ ਕਰ ਲਈ ਇਹਦੇ ਵਿੱਚ ਵੀ ਬਿਸਕੁਟ ਨੇ। ਚੰਗਾ ਨਾ ਉਹ ਤੇ ਮੈਂ ਦੇਖੇ ਨੀ।
ਬੀਬੀ ਬਾਪੇ ਫਿਰ ਮਿਲੇ ਨਹੀਂ? ਫੋਨ ਤਾਂ ਦੇਖ ਲਓ ਕਹੇ ਜਗ੍ਹਾ।
ਕੀ?
ਫੋਨ ਦੂਜਾ ਮੰਮਾ ਵਾਲਾ।
ਅਰੇ ਬਣਾ ਲਾ,
ਉਹ ਪਹਿਲਾਂ ਉਹ ਚ ਕੱਢ ਬਦਲ।
ਮੈਂ ਕੱਢਦਾ।
ਲੈ ਮੈਂ ਪਾਣੀ ਲਿਆਉਣੀ ਆ।
ਉਹ ਚੱਕ ਆ ਫੋਨ ਦਾ ਹਾਲ।
ਪਹਿਲਾਂ ਪਾਣੀ ਤਾਂ ਦੇ ਦੇ, ਫੋਨ ਦਿਖਾਉਣ ਪੈ ਗਏ ਕਿਸੇ ਨੂੰ। ਐ ਹੋਏ ਪਾਣੀ ਲਿਆ ਦੀਏ ਪਹਿਲਾਂ, ਫੋਨ ਦੀ ਪੈ ਗਈ ਪਹਿਲਾਂ। ਜੇ ਭੱਜ ਕੇ ਲਿਆ ਘੜੇ ਚੋਂ ਪਾਣੀ, ਗੇਟ ਝੰਮ ਦੇ ਮੜਾ ਮੋਰੋਂ
ਵੀ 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 ਕਿੰਨੇ ਕਿੰਨੇ ਟਾਈਮ
ਸਮਾਨ ਫੇਰ ਕਰ ਸਮਾਨ ਇਹਦੇ ਚ
ਉਹ ਕੱਲ ਦਾ ਕਰਦਾ।
ਮੈਂ ਲਿਆਉਣੀ ਆ।
ਵਧੀਆ ਜਾ ਕੇ ਫਰੂਟ ਵਾਲੇ ਨੇ ਬਾਹਰ ਤਾਂ।
ਆਈ ਤੂੰ ਖਾ ਲਿਆ ਸੀ
ਹਾਂ, ਭੁੱਖ ਡੈਡ ਨੇ ਖਾਧਾ, ਮੈਂ ਤਾਂ ਆਪ ਦੋ ਖਾ ਲਏ। ਤੜਕੇ ਤਾਂ ਸਾਨੇ ਆਹੀ ਖਾਧਾ
ਜਾਨ
ਬਸ, ਹੋਰ ਤਾਂ ਨਹੀਂ
ਸੀ।
ਸਾਰੀ ਲੈ ਦੇ, ਜਾਨ ਸਾਰੀ ਲੈ।
ਹੈ ਜੀ। ਆ ਤੇਰਾ ਬਰਗਰ, ਬਰਗਰ ਮਨਿੰਦਰ ਦਾ ਬਰਗਰ।
ਚਟਨੀ ਇਹਦੀ।
ਉਹ ਆ।
ਦਿੱਤੀ ਹੈ।
ਮਨਿੰਦਰ ਨੂੰ ਆਪਦੇ ਬਰਗਰ ਦੀ ਵੈਰੀ ਦੇਖੀ, ਜੇ ਪਹਿਲਾਂ ਫੋਨ ਆਇਆ, ਦੇਖੀ ਦੇਖੀ ਪਹਿਲਾਂ ਫੋਨ ਆਇਆ ਮਨਿੰਦਰ ਦੱਸਾਂ ਕਿਉਂ ਕਰਦੇ ਸੀ।
ਵੀ ਕਹਿ ਦੇ।
ਐ ਨਹੀਂ, ਮੈਂ ਕੀਤਾ ਸੀ ਮੈਂ।
ਇੱਕ ਮਨਿੰਦਰ ਵਰਗਾ ਮੁੰਡਾ ਤੇਰਾ ਯਾਰ, ਜਿਹਨੂੰ ਨਾਲੇ ਮਿੰਦੋ ਵਰਗਾ ਤੁਰਿਆ
ਹਾਂ, ਜਿਵੇਂ ਉਹਦੇ ਵਰਗੀ ਸੀ, ਤੇਰੇ ਵਰਗਾ।
ਤੂੰ ਕਹਿਣ ਲੱਗਾ ਮਿੰਦੂ ਆ ਜਾ ਚੱਲੀਏ ਘਰੇ।
ਹੁਣ ਲੜ ਪੈਂਦਾ ਗਿਆ।
ਇਹ ਤਾਂ ਕੱਪੜੇ ਨੇ।
ਕੱਪੜੇ ਦਾ ਕਿਸੇ ਨੇ ਪਾਈ ਨਹੀਂ।
ਕੱਪੜੇ ਤਾਂ ਪਾਈ ਰਾਤ ਹੀ ਗਏ ਕੱਪੜੇ ਮੌ- ਮੌਸਮ ਬਹੁਤ ਵਧੀਆ ਸੀ।
ਪਹਿਲਾਂ ਮੈਂ ਉਸੇ ਨਾਲ ਕੇ ਵੀ ਉੱਥੇ ਨਹਾ ਲਈਏ ਅੰਮ੍ਰਿਤਸਰ।
ਵਧੀਆ ਰਹੇ ਮੌਸਮ ਅੱਜ ਵਧੀਆ ਹੋ ਗਿਆ।
ਚਟਨੀ ਇਹਦੀ
ਉੱਥੇ ਤਾਂ ਬਹੁਤ ਵਧੀਆ ਮੌਸਮ ਸੀ।
ਲੈ ਪੁੱਤ ਆ ਵੀ ਬੈਗ ਬਾਹਰੇ ਧਰ ਦੇ,
ਚਟਨੀ
ਹੈ ਅੰਮਾ, ਪਹਿਲਾਂ
ਚਟਣੀ ਨਹੀਂ ਹੈਗੀ।
ਹੈਗੀ ਚਟਨੀ ਪੁੱਤ, ਇਹਨੂੰ ਪੁੱਛ।
ਸੋਚਿਆ ਵੀ ਅਸੀਂ ਅ, ਅੰਮ੍ਰਿਤਸਰ ਨਹਾ ਲਈਏ, ਪਰ ਕੱਪੜੇ ਉੱਥੇ ਹੀ ਰਹਿ ਗਏ ਬਿਆਸ।
ਆਓ ਫਿਰ ਤੁਸੀਂ ਬੈਗ ਨਹੀਂ ਲੈ ਕੇ ਗਏ ਨਾ।
ਉਹ ਹੋਰ
ਫਿਰ ਬਾਹਲਾ ਲੇਟ ਹੋ ਜਾਂਦਾ ਤਾਂ ਆਪਾਂ।
ਜਿਹੜਾ ਤੁਹਾਡਾ ਸਮਾਨ ਤੇ ਉਹ ਕਿੱਥੇ ਹੈ ਜੀ?
ਜਪਾਂ
ਕਿਹੜਾ
ਤੁਸੀਂ ਕਹਿੰਦੇ ਮੈਂ ਲਿਆਉਂਗਾ ਅੰਮ੍ਰਿਤਸਰ ਤੋਂ
ਕਾਜ ਪਾਇਆ ਤੂੰ ਬੈਗ ਜੋ ਛੋਟਾ ਜਿਹਾ।
ਮਸ਼ੀਨ ਦਾ।
ਉਹਦਾ ਉਹ ਸੀ
ਉਹ ਐਡਾ ਕਿ
ਤੂੰ ਕਹਿੰਦਾ ਮੈਂ ਬੈਗ ਲਊਂਗਾ,
ਲੱਭ
ਜਗ੍ਹਾ ਉਹ ਚ ਕੜ ਚ ਪਿਆ ਗਾ, ਪੀਲੇ ਜਿਹੇ ਰੰਗ ਦੇ ਨੇ, ਮੈਂ ਦੇਖ ਗਈ ਸੀ ਉਹ ਵਿੱਚ ਧਰਤਾ ਸੀ।
ਤੂੰ ਕਹਿੰਦਾ ਮੈਂ ਬੈਗ ਲਊਂਗਾ।
ਉਹ ਸਮਾਨ ਉਹਦਾ ਦੂਜਾ ਹੋਰ ਸਮਾਨ ਉਹਦਾ ਪਤਾ ਉਹ ਦੇਖ ਕੇ ਆਉਣਾ।
ਲੋੜ ਹੀ ਨਹੀਂ ਕੋਈ। ਦੋ ਬੈਗ ਪਾੜਦੇ ਜਿਹੜੀ ਉਹਨਾਂ ਨੇ, ਦੋਨੇ ਬੈਗ ਪਾੜਤੇ
ਹੈ
ਬੈਗ ਵੀ ਲਿਫਾਫੇ
ਲਿਫਾਫੇ ਕਿਹੜੇ?
ਜਿਹੜੇ ਦਿੱਤੇ ਸੀ, ਦੋਨੇ ਹੀ ਪਾੜਤੇ।
ਇੱਕ ਤਾਂ ਆਤੀ।
ਇਹ ਪਾੜ ਗਿਆ ਦੇਖੋ,
ਖਾ ਕੇ
ਚੱਲ ਕੋਈ ਨਾ, ਲੈ ਪੁੱਤਾ ਬਾਰੀ ਧਰ ਦੇ।
ਇੱਕ ਆ ਸੀ।
ਉਹਦਾ ਤਾਂ ਸਮਾਨ ਪਾਉਣ ਆਪੇ ਹੀ ਪਾੜ ਜਾਂਦੇ ਨੇ।
ਡੈਡੀ, ਪਤਾ ਕੀ ਆ, ਆਹ ਵਾਲੀ ਚੀਜ਼ ਹਨਾ, ਇਹ ਤੇ ਐਵੇਂ ਐਵੇਂ ਤੁਹਾਡਾ ਲੱਗਿਆ ਪਿਆ ਐਵੇਂ ਇਕੱਠੇ ਵੀ ਦੋਨੇ ਪੈ ਜਾਣ, ਪਰ ਸਾਬ ਹੀ ਪਾੜਦਾ, ਮੈਨੂੰ ਪਤਾ
ਹੁਣ ਭਾਈ ਮੈਂ ਬਰਗਰ ਖਾਉਂ, ਨੀਂਦ ਨਾ ਸੁੱਟਿਓ।
ਆ ਵੀ ਪੱਟ
ਨਹੀਂ ਇਹ ਵੀ ਪਾੜਦਾ।
ਇਹ ਚੱਕਣ ਵੇ ਇਹ ਬੋਦਾ ਹੋਇਆ ਬੋਦਾ ਵਾਧਾ ਹੋਊਗਾ ਇਹ ਐਂ ਚੱਕਣ ਲੱਗੇ ਇਹਨੂੰ, ਉਹਦੀ ਖਰਾਬ ਹੋ ਗਿਆ ਇਹਦਾ।
ਮੈਂ ਕਿਹਾ ਹੁਣ ਮੈਂ ਬਰਗਰ ਖਾਉਂ, ਨੀਂਦ ਨਾ ਸੁੱਟਿਓ।
ਸ਼ਾਮ
ਹਾਂਜੀ, ਕਿਸ ਤਰ੍ਹਾਂ ਲੱਗਿਆ ਬਰਗਰ?
ਖਾ ਤਾਂ ਲਵਾਂ।
ਅਸੀਂ ਤਾਂ ਉੱਥੇ ਖਾਇਆ ਏ।
ਐ- ਐਵੇਂ ਕਹਿੰਦਾ ਸੀ ਮੈਨੂੰ ਆ ਮੰਗਾ ਦੇ।
<laughs>
ਐਵੇਂ ਜੇ ਮੈਂ ਕਹਿੰਦਾ ਡੈਡੀ ਕੋ ਕੱਲ ਕੁਲਚੇ ਮੰਗਾਏ ਤੇ ਅੱਜ ਤੂੰ ਬਰਗਰ ਕਹਿੰਦਾ।
ਯਾਰ ਮੈਂ ਪਹਿਲੀ ਕਹਿ ਕੇ ਕਹਿੰਦਾ ਸੀਗਾ ਮੈਂ ਬਰਗਰ ਚਟਨੀ ਦਾ ਇਹਦਾ ਹੁਣ
ਮੈਨੂੰ ਨੀ ਵਧੀਆ ਲੱਗਦੇ ਨੇ। ਹੈਂ?
ਉਹ ਹੀ ਵਧੀਆ।
ਠੋਕੇ ਜਾਣ ਵਧੀਆ ਲੱਗਦਾ।
ਚਟਨੀ ਹੈ।